ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਨਾ ਅੰਤ ਖੇਹ ਕੀ ਖੇਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ 177 ਸ਼ਲੋਕਾਂ ਦੀ ਵਿਚਾਰ ਆਪਾਂ ਸਰਵਣ ਕਰ ਆਏ ਹਾਂ। 178 ਨੰਬਰ ਸ਼ਲੋਕ ਆਪਾਂ ਸਰਵਣ ਕੀਤਾ ਹੈ। ਭਗਤ ਜੀ ਕਿਰਪਾ ਕਰ ਰਹੇ ਹਨ ਕਿ ਹੇ ਭਾਈ, ਪ੍ਰਭੂ ਨੇ ਪੰਜਾਂ ਤੱਤਾਂ ਰੂਪੀ ਇਹ ਧੂੜੀ ਸਕੇਲ ਇਕੱਤਰ ਕਰਕੇ ਇਹ ਸਾਡੀ ਕਾਇਆ ਸਰੀਰ ਜਿਹੜੀ ਆ, ਇਹ ਪੁਰੀਆ ਪੁੜੀ ਬੰਨ੍ਹ ਦਿੱਤੀ ਹੈ। ਜਿਵੇਂ ਆਪਾਂ ਕਿਸੇ ਦਵਾਈ ਦੀਆਂ ਜਾਂ ਮਿੱਟੀ ਦੀਆਂ ਪੁੜੀਆਂ ਬੰਨ੍ਹ ਲਈਏ, ਇਸੇ ਤਰ੍ਹਾਂ ਪੰਜ ਤੱਤਾਂ ਰੂਪੀ ਮਿੱਟੀ ਨੂੰ, ਧੂੜ ਨੂੰ ਸਕੇਲ ਹੁੰਦਾ ਇਕੱਠਿਆਂ ਕਰਕੇ ਪ੍ਰਭੂ ਪਿਆਰੇ ਪਰਮੇਸ਼ਰ ਨੇ ਇਹ ਪੁਰੀਆ ਬਾਂਧੀ ਦੇਹ, ਪੁੜੀਆਂ ਰੂਪੀ ਦੇਹ ਬੰਨ੍ਹ ਦਿੱਤੀ ਹੈ। ਇਹ ਮਾਨੋ ਪੁੜੀਆਂ ਹਨ। ਕਹਿੰਦੇ ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਇਹ ਕਹਿੰਦੇ ਚਾਰ ਕੋ ਦਿਨਾਂ ਦਾ ਵੇਖਣਾ ਮਾਤਰ ਤਮਾਸ਼ਾ ਹੈ, ਜੋ ਅੰਤ ਅਖੀਰ ਨੂੰ ਫਿਰ ਖੇਹ ਮਿੱਟੀ ਦੀ ਮਿੱਟੀ ਰੂਪ ਹੋ ਜਾਂਦੀ ਹੈ। ਕਦੇ ਦੇਖਿਆ ਸਰੀਰ ਕਿੱਥੇ ਗਿਆ ਹੈ, ਆਤਮਾ ਕਿੱਥੇ ਗਈ ਹੈ? ਆਤਮਾ ਆਪਣੇ ਰੂਪ ਨਾਲ ਮਿਲ ਜਾਂਦੀ ਹੈ। ਜੋ ਪੰਜਾਂ ਤੱਤਾਂ ਦਾ ਇਹ ਸਰੀਰ ਹੈ, ਇਹ ਪੰਜਾਂ ਤੱਤਾਂ ਵਿੱਚ ਮਿਲ ਕੇ ਮਿੱਟੀ ਆਖਰ ਨੂੰ ਮਿੱਟੀ ਹੋ ਜਾਂਦੀ ਹੈ। ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ। ਹਾਂ, ਅੱਗੇ 179 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਹੇ ਭਾਈ, ਸੂਰਜ ਅਤੇ ਚੰਦਰਮਾ ਦੇ ਉਦੇ ਹੋਣ ਵਿੱਚ ਸਾਰੀਆਂ ਦੇਹਾਂ ਉਤਪੰਨ ਹੋਈਆਂ। ਭਾਵ ਕੁਝ ਸੂਰਜ ਦੇ ਪਹਿਰ ਵਿੱਚ ਜਨਮ ਲੈਂਦੇ, ਕੁਝ ਚੰਦਰਮਾ ਦੇ ਪੱਖ ਵਿੱਚ ਜਨਮ ਲੈਂਦੇ। ਵਾ ਸੂਰਜ ਦੀ ਨਿਆਈ ਤਮੋ ਗੁਣੀ ਅਤੇ ਚੰਦਰਮਾ ਦੀ ਨਿਆਈ ਸਤੋ ਗੁਣੀ ਆਦਿ ਇਹਨਾਂ ਸੁਭਾਵਾਂ ਵਾਲੀਆਂ ਦੇਹਾਂ ਉਤਪੰਨ ਹੋਈਆਂ। ਵਾ ਸੂਰਜ ਅਤੇ ਚੰਦਰਮਾ ਦੇ ਸਦਰਸ਼ ਇਹ ਪ੍ਰਕਾਸ਼ ਵਾਲੀਆਂ ਸਭ ਦੇਹਾਂ ਉਦੇ ਹੋਈਆਂ ਹਨ। ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਭਈ ਸਭ ਖੇਹ। ਹਾਂ, ਪਰ ਗੁਰਾਂ ਦੁਆਰਾ ਗੋਬਿੰਦ ਪ੍ਰਮਾਤਮਾ ਦੇ ਨਾਲ ਮਿਲੇ ਤੋਂ ਬਗੈਰ ਇਹ ਸਾਰੀਆਂ ਦੇਹਾਂ ਪਲਟ ਹੁੰਦਾ ਉਲਟ ਕੇ ਖੇਹ ਹੋ ਜਾਂਦੀਆਂ ਹਨ, ਭਾਵ ਮਿੱਟੀ ਰੂਪ ਹੋ ਜਾਂਦੀਆਂ ਹਨ। ਜਹ ਅਨਭਉ ਤਹ ਭੈ ਨਹੀਂ, ਜਹ ਭਉ ਤਹ ਹਰ ਨਾਹੇ।
ਭਗਤ ਜੀ ਕਿਰਪਾ ਕਰਦੇ ਆ ਕਿ ਜਿੱਥੇ ਅਨਭਉ ਭੈ ਤੋਂ ਰਹਿਤ ਯਥਾਰਥ ਸਰੂਪ ਦਾ ਗਿਆਨ ਸਥਿਤ ਹੈ, ਉੱਥੇ ਸੰਸਾਰ ਕਾਲ ਆਦਿ ਦਾ ਭੈ ਡਰ ਨਹੀਂ ਰਹਿੰਦਾ, ਅਤੇ ਜਿੱਥੇ ਸੰਸਾਰ ਕਾਲ ਆਦਿ ਦਾ ਡਰ ਹੁੰਦਾ, ਉੱਥੇ ਪ੍ਰਭੂ ਸਾਖਸ਼ਾਤ ਨਹੀਂ ਹੁੰਦਾ। ਭਾਵ ਜਿੱਥੇ ਪ੍ਰਭੂ ਪਿਆਰੇ ਦਾ ਡਰ ਹੁੰਦਾ ਹੈ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਤੇ ਜਿੱਥੇ ਪ੍ਰਭੂ ਦਾ ਡਰ ਨਾ ਹੋਵੇ, ਉੱਥੇ ਸਾਰੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਡਰ ਦਿੰਦੇ ਆ। ਉੱਥੇ ਬੰਦੇ ਨੂੰ ਕੀੜੀ ਦੇ ਕੋਲੋਂ ਵੀ ਡਰ ਲੱਗਦਾ ਹੈ, ਹਾਥੀਆਂ ਕੋਲੋਂ ਵੀ ਡਰ ਲੱਗਦਾ ਹੈ, ਆਪ ਤੋਂ ਕਮਜ਼ੋਰ ਕੋਲੋਂ ਵੀ ਡਰ ਲੱਗਦਾ ਹੈ। ਜੇਕਰ ਪ੍ਰਭੂ ਪਿਆਰੇ ਦਾ ਨਾਮ ਪਾਸ ਹੋਵੇ, ਫਿਰ ਇਹ ਜਿਹੜਾ ਮਨੁੱਖ ਆ ਕਿਸੇ ਕੋਲੋਂ ਨਹੀਂ ਡਰਦਾ, ਕਿਉਂਕਿ ਹਾਥੀ ਦੀਆਂ ਪੈੜਾਂ ਵਿੱਚ ਸਿਆਣੇ ਕਹਿੰਦੇ ਸਾਰੀਆਂ ਪੈੜਾਂ ਆ ਜਾਂਦੀਆਂ। ਸੋ ਪਰਮਾਤਮਾ ਜੋ ਸਭ ਤੋਂ ਵੱਡਾ ਹੈ, ਜਿਹੜਾ ਉਸ ਨੂੰ ਧਿਆ ਲੈਂਦਾ, ਜਿਹੜਾ ਉਸ ਦਾ ਡਰ ਪਾ ਲੈਂਦਾ ਹੈ, ਉਹਦੇ ਸਾਰੇ ਡਰ ਨਾਸ ਹੋ ਜਾਂਦੇ ਆ। ਰਹੋ ਵਿਚਾਰ। ਪਾਤਸ਼ਾਹ ਫਰਮਾ ਰਹੇ, ਕਹਿਓ ਕਬੀਰ ਵਿਚਾਰ ਕੈ, ਸੰਤ ਸੁਨੋ ਮਨ ਮਾਹੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਅਸਾਂ ਨੇ ਇਹ ਵਿਚਾਰ ਨਿਰਣਾ ਕਰਕੇ ਵੇਖਿਆ ਹੈ ਤੇ ਕਿਹਾ ਹੈ, ਹੇ ਸੰਤ ਜਨੋ, ਇਹ ਬਚਨ ਤੁਸੀਂ ਆਪਣੇ ਮਨ ਹਿਰਦੇ ਮਾਹੇ ਵਿੱਚ ਸੁਣਨਾ ਕਰੋ ਵਾ ਸਾਡੇ ਬਚਨ ਸੁਣ ਕੇ ਹਿਰਦੇ ਵਿੱਚ ਧਾਰਨ ਕਰੋ। ਅੱਗੇ 181 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਪ੍ਰੇਮੀ ਨੇ ਆ ਕੇ ਬੇਨਤੀ ਕੀਤੀ ਕਿ ਇਸ ਸੰਸਾਰ ਅੰਦਰ ਗਿਆਨੀ ਅਗਿਆਨੀ ਵਿੱਚੋਂ ਕੌਣ ਸੁਖੀ ਹੈ? ਤਦ ਕਬੀਰ ਜੀ ਨੇ ਕਿਹਾ ਕਿ ਇਹ ਦੋਵੇਂ ਹੀ ਸੁਖੀ ਹਨ ਤੇ ਇਹ ਸ਼ਲੋਕ ਉਚਾਰਨ ਕੀਤਾ। ਕਬੀਰ ਜਿਨਹੁ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ। ਭਗਤ ਜੀ ਕਿਰਪਾ ਕਰਦੇ, ਹੇ ਭਾਈ, ਜਿਨ੍ਹਾਂ ਅਗਿਆਨੀ ਪੁਰਖਾਂ ਨੇ ਸੱਤ ਅਸੱਤ ਦੀ ਵਿਚਾਰ ਜੀਵ ਦੇ ਸਰੂਪ, ਮਾਇਆ ਦੇ ਸਰੂਪ ਜਾਂ ਪਰਮਾਤਮਾ ਦੇ ਸਰੂਪ ਅਤੇ ਮਨੁੱਖਾ ਸਰੀਰ ਧਾਰਨ ਦੇ ਬਾਰੇ ਕੁਝ ਵੀ ਜਾਣਨਾ ਨਹੀਂ ਕੀਤਾ, ਉਹਨਾਂ ਦੀ ਸੁੱਖ ਦੀ ਨੀਂਦ ਵਿੱਚ ਉਮਰ ਬਤੀਤ ਹੁੰਦੀ ਜਾਂਦੀ। ਭਾਵ ਜਿਤਨਾ ਚਿਰ ਮੌਤ ਨਹੀਂ ਆਉਂਦੀ, ਉਤਨਾ ਚਿਰ ਉਹ ਆਪਣੇ ਆਪ ਨੂੰ ਸੁਖੀ ਮੰਨਦੇ ਆ ਕਿ ਅਸੀਂ ਤੇ ਬਹੁਤ ਸੁਖੀ ਆ। ਹਮ ਹੋ ਜੋ ਬੂਝਾ ਬੁਝਨਾ ਪੂਰੀ ਪਰੀ ਬਲਾਏ। ਹਾਂ, ਜਿਹੜਾ ਹਮ ਹੋ ਅਸੀਂ ਬੂਝਾ ਬੁੱਝਣੇ ਜੋ ਗੁਰਾਂ ਪਾਸੋਂ ਉਪਦੇਸ਼ ਬੁੱਝਣਾ ਹੈ ਕਿ ਜੀਵ ਅਤੇ ਈਸ਼ਰ ਦਾ ਸਰੂਪ ਕੀ ਹੈ, ਵਾ ਬੁੱਝਣੇ ਯੋਗ ਤੁਮ ਪਦ ਦੇ ਲਖ ਅਰਥ ਅਤੇ ਸਮਝਣੇ ਯੋਗ ਤਤ ਪਦ ਦੇ ਲਖ ਅਰਥ ਦਾ ਸਿਧਾਂਤ ਕੀ ਹੈ, ਉਸ ਦੀ ਪ੍ਰਾਪਤੀ ਤੋਂ ਬਿਨਾਂ ਇਹ ਸਾਨੂੰ ਪੂਰੀ ਬਲਾ ਜਿਹੜੀ ਪਰੀ ਪਈ ਹੋਈ ਆ, ਇਹ ਬਲਾ ਰੂਪ ਪਈ ਹੋਈ ਆ। ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ।
ਭਗਤ ਕਬੀਰ ਸਾਹਿਬ ਜੀ ਦੱਸ ਰਹੇ ਭਾਈ, ਮਾਰੇ ਮਾੜੇ ਭਾਵ ਕਮਜ਼ੋਰ ਲੋਕ ਜੋ ਆਪ ਉਪਦੇਸ਼ ਧਾਰਨ ਨਹੀਂ ਕਰਦੇ, ਹੋਰਨਾਂ ਨੂੰ ਬਹੁਤ ਪੁਕਾਰਿਆ, ਪੁਕਾਰ ਪੁਕਾਰ ਕੇ ਕੂਕਾਂ ਦੇ ਦੇ ਕੇ ਉਪਦੇਸ਼ ਧਾਰਨ ਕਰਨ ਲਈ ਕਹਿੰਦੇ ਆ, ਪਰ ਪੀਰ ਪੂਜਨੀਕ ਗੁਰੂ ਔਰ ਹੋਰ ਹੀ ਪੁਕਾਰੇ ਪੁਕਾਰਦੇ, ਭਾਵ ਆਪ ਕਮਾਈ ਕਰਦੇ ਹਨ, ਹੋਰਨਾਂ ਤੋਂ ਵੀ ਕਰਾਉਂਦੇ। ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਤਿਨਾਂ ਗੁਰਾਂ ਦੁਆਰਾ ਮੇਰੇ ਹਿਰਦੇ ਰੂਪੀ ਮਰਮ ਨਰਮ ਅਸਥਾਨ ਦੀ ਥਾਂ ਉੱਪਰ ਉਪਦੇਸ਼ ਪ੍ਰੇਮ ਦੀ ਚੋਟ ਸੱਟ ਲੱਗੀ ਹੈ, ਜਿਸ ਕਰਕੇ ਮੈਂ ਕਬੀਰ ਉਸੇ ਠੌਰ ਥਾਂ ਹੀ ਖਲੋਤਾ ਰਹਿ ਗਿਆ ਹਾਂ। ਅੱਗੇ 183 ਨੰਬਰ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ। ਆਓ ਆਪਾਂ ਹੋਰ ਰਲ ਮਿਲ ਕੇ ਵਿਚਾਰ ਲਾਹਾ ਪ੍ਰਾਪਤ ਕਰੀਏ। ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲੇ ਉਸਾਸ। ਹਾਂ, ਭਗਤ ਜੀ ਦੱਸ ਰਹੇ ਭਾਈ, ਸੇਲ ਬਰਸ਼ੀ ਦੀ ਚੋਟ ਸੱਟ ਸੁਹੇਲੀ ਸੌਖੀ ਹੈ, ਜੋ ਲੱਗਦਿਆਂ ਜੀਵ ਉਸਾਸ ਲੰਮੇ ਸਾਹ ਹਉਕੇ ਲੈਂਦਾ, ਭਾਵ ਇੱਕ ਦੋ ਸਾਹ ਆ ਜਾਂਦੇ। ਚੋਟ ਸਹਾਰੈ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਕਹਿੰਦੇ ਜੋ ਗੁਰੂ ਦੇ ਉਪਦੇਸ਼ ਦੀ ਚੋਟ ਸੱਟ ਸਹਾਰਦਾ ਹੈ, ਤਾਸ ਕਹਿੰਦੇ ਉਸ ਗੁਰੂ ਪੂਜਨੀਕ ਦਾ ਮੈਂ ਦਾਸ ਸੇਵਕ ਹਾਂ। ਦੱਸ ਰਹੇ ਆ ਕਿ ਬਰਸ਼ੀ ਦੀ ਚੋਟ, ਕਿਸੇ ਹਥਿਆਰ ਦੀ ਚੋਟ ਸਹਿ ਲੈਣੀ ਉਹ ਸੌਖੀ ਹੈ, ਪਰ ਗੁਰੂ ਦੇ ਸ਼ਬਦ ਦੀ ਚੋਟ ਸਹਿ ਲੈਣੀ, ਕਹਿੰਦੇ ਜੇ ਕੋਈ ਸਹਿੰਦਾ ਹੈ ਤਾਂ ਮੈਂ ਉਸ ਦਾ ਦਾਸ, ਉਸ ਦਾ ਸੇਵਕ ਬਣਨ ਨੂੰ ਤਿਆਰ ਹਾਂ। ਸੋ ਅੱਗੇ ਭਗਤ ਜੀ 184 ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ। ਕੋਈ ਮੁੱਲਾ ਬਹੁਤ ਉੱਚੀ ਬਾਂਗ ਦਿੰਦਾ ਸੀ, ਪਰ ਖੁਦਾ ਦੀ ਬੰਦਗੀ ਵਿੱਚ ਉਸ ਨੂੰ ਪੂਰਨ ਵਿਸ਼ਵਾਸ ਨਹੀਂ ਸੀ ਅਤੇ ਖੁਦਾ ਨੂੰ ਦੂਰ ਦੇਸ਼ ਵਿੱਚ ਵਸਣ ਦਾ ਵਿਸ਼ਵਾਸ ਕਰਦਾ ਸੀ। ਉਸ ਦੇ ਪਰਥਾਏ ਭਗਤ ਜੀ ਇਹ 184 ਨੰਬਰ ਸ਼ਲੋਕ ਉਚਾਰਨ ਕਰ ਰਹੇ ਆ। ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨ ਬਹਿਰਾ ਹੋਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਮੁੱਲਾ ਤੂੰ ਉੱਚੇ ਬੁਰਜ ਉੱਪਰ ਕੀ ਚੜ੍ਹਦਾ ਹੈ, ਭਾਵ ਕੀ ਉੱਚੀ ਉੱਚੀ ਬਾਂਗਾਂ ਦੇਂਦਾ ਹੈ। ਉਹ ਸਾਈਂ ਨਾ ਬਹਿਰਾ ਹੋਏ, ਸਾਈਂ ਕਿਤੇ ਬੋਲਾ ਥੋੜ੍ਹਾ ਆ, ਉਹ ਕੰਨਾਂ ਤੋਂ ਬਹਿਰਾ ਥੋੜ੍ਹੀ ਹੈ ਜਿਹੜਾ ਉੱਚੀ ਉੱਚੀ ਤੂੰ ਪੁਕਾਰਾਂ ਦਿੰਦਾ ਹੈ। ਸਾਈਂ ਨਾ ਬਹਿਰਾ ਹੋਏ। ਜਾ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਹਾਂ, ਜਿਸ ਖੁਦਾ ਦੀ ਪ੍ਰਾਪਤੀ ਦੇ ਕਾਰਨ ਵਾਸਤੇ ਤੂੰ ਬਾਂਗ ਨਮਾਜ਼ ਲਈ ਪੁਕਾਰ ਦੇਣਾ ਕਰਦਾ ਹੈ, ਉਸ ਨੂੰ ਆਪਣੇ ਦਿਲ ਹਿਰਦੇ ਦੇ ਵਿੱਚ ਹੀ ਜੋਏ ਦੇਖਣਾ ਕਰ। ਭਾਵ ਉਹ ਸਾਰਿਆਂ ਦਾ ਸਾਖੀ ਰੂਪ ਹਰੀ ਹਿਰਦੇ ਦੇ ਵਿੱਚ ਵਸਦਾ ਹੈ। 100 ਅੱਗੇ 85 ਨੰਬਰ ਸ਼ਲੋਕ 'ਚ ਕੋਈ ਸ਼ੇਖ ਭਗਤ ਕਬੀਰ ਜੀ ਪਾਸ ਆ ਕੇ ਹੰਕਾਰ ਨਾਲ ਕਹਿਣ ਲੱਗਾ ਕਿ ਮੈਂ ਮੱਕੇ ਮਦੀਨੇ ਦਾ ਹੱਜ ਕਰਕੇ ਆਇਆ, ਤਦੋਂ ਉਸ ਦੇ ਪਰਥਾਏ ਉਚਾਰਨ ਕਰਦੇ ਆ। 185 ਨੰਬਰ ਸ਼ਲੋਕ। ਸੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ। ਹੇ ਸੇਖ ਸਬੂਰੀ, ਸੰਤੋਖ ਤੋਂ ਬਾਹਰਾ ਬਿਨਾਂ ਕਾਬੇ ਵਿੱਚ ਜਾ ਕੇ ਹੱਜ ਕੀਤਿਆਂ ਕੀ ਹੋ ਗਿਆ? ਭਾਵ ਵਿਅਰਥ ਹੀ ਹੈ। ਜੇ ਤੇਰੇ ਕੋਲ ਸਬਰ ਨਹੀਂ ਹੈ, ਸੰਤੋਖ ਨਹੀਂ ਹੈ, ਤੇ ਕੀ ਤੇਰੀ ਨਮਾਜ਼ ਪੜ੍ਹੀ ਹੈ? ਅੱਗੇ ਦੱਸ ਰਹੇ ਇਸੇ ਸ਼ਲੋਕ ਵਿੱਚ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾ ਕੋ ਕਹਾਂ ਖੁਦਾਏ। ਹਾਂ, ਕਹਿੰਦੇ ਜਿਹਦੀ ਦਿਲ ਭਾਵ ਜਿਹਦਾ ਹਿਰਦਾ ਹੀ ਸਾਬਤ ਪੱਕਾ ਸਚਾਈ ਵਾਲਾ ਨਹੀਂ, ਉਸ ਨੂੰ ਖੁਦਾਏ ਅੱਲਾ ਦੀ ਪ੍ਰਾਪਤੀ ਕਿੱਥੋਂ ਹੋ ਸਕਦੀ? ਭਾਵ ਨਹੀਂ ਹੋ ਸਕਦੀ। ਦਿਲ ਵਿੱਚ ਤਾਂ ਚੋਰ ਹੈ, ਦਿਲ ਵਿੱਚ ਤਾਂ ਵਲ ਛਲ ਹਨ, ਦਿਲ ਵਿੱਚ ਝੂਠ ਫਰੇਬ ਹੈ, ਤੇ ਉਹ ਖੁਦਾ ਕਿੱਥੇ ਵਸੇਗਾ ਆ ਕੇ? ਦਿਲ ਤਾਂ ਝੂਠ ਨਾਲ ਫਰੇਬ ਨਾਲ ਭਰਿਆ ਪਿਆ ਹੈ, ਕਿਉਂਕਿ ਜਦੋਂ ਵੀ ਕੋਈ ਇੱਕ ਵਸਤੂ ਪਾਸੇ ਹੋਵੇ, ਦੂਜੀ ਵਸਤੂ ਫੇਰ ਆ ਕੇ ਪੈਂਦੀ ਹੈ। ਜੇ ਪਹਿਲੀ ਵਸਤੂ ਨਾਲ ਕੋਈ ਭਾਂਡਾ ਭਰਿਆ ਪਿਆ ਹੈ, ਉਹਦੇ ਵਿੱਚ ਦੂਸਰੀ ਵਸਤੂ ਕਿੱਥੋਂ ਸਮਾ ਸਕਦੀ ਹੈ? ਹਾਂਜੀ, ਰਹੋ ਵਿਚਾਰ। ਮਹਾਰਾਜ ਅੱਗੇ ਫਰਮਾ ਰਹੇ ਭਗਤ ਕਬੀਰ ਸਾਹਿਬ ਜੀ 186 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਕਬੀਰ ਅੱਲਹ ਕੀ ਕਰ ਬੰਦਗੀ ਜੇ ਸਿਮਰਤ ਦੁਖ ਜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਅੱਲਹ ਪ੍ਰਮਾਤਮਾ ਦੀ ਬੰਦਗੀ ਭਗਤੀ ਕਰ, ਜਿਸ ਪ੍ਰਮਾਤਮਾ ਦੇ ਸਿਮਰਦਿਆਂ ਜੰਮਣ ਮਰਨ ਅਗਿਆਨ ਆਦਿ ਦੇ ਦੁੱਖ ਚਲੇ ਜਾਂਦੇ। ਦਿਲ ਮਹਿ ਸਾਈ ਪ੍ਰਗਟੈ ਬੁਝੈ ਬਲੰਤੀ ਨਾਏ। ਫੇਰ ਤੇਰੇ ਕਹਿੰਦੇ ਦਿਲ ਹਿਰਦੇ ਵਿੱਚੋਂ ਸਾਈਂ ਮਾਲਕ ਪ੍ਰਭੂ ਪ੍ਰਗਟ ਸਾਖਸ਼ਾਤ ਹੋ ਜਾਵੇਗਾ ਅਤੇ ਤ੍ਰਿਸ਼ਨਾ ਮਾਇਆ ਆਦਿ ਦੀ ਬਲੰਤੀ ਬਲਦੀ ਹੋਈ ਨਾਏ ਅਗਨੀ ਬੁਝ ਜਾਵੇਗੀ ਵਾ ਨਾਏ ਨਾਮ ਰੂਪੀ ਜਲ ਨਾਲ ਕਾਲ ਦੀ ਅਗਨੀ ਬੁਝ ਜਾਵੇਗੀ। ਸੋ ਇੱਥੋਂ ਤੱਕ ਬੇਨਤੀਆਂ ਅੱਜ ਵਾਲੇ ਵਿਚਾਰ ਵਿੱਚ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਚਾਹੁੰਦੇ ਆ। gurbani ਦੇ ਵਿੱਚ ਪ੍ਰਮਾਣ ਦਿੰਦਿਆਂ ਕੋਈ gurbani ਦੀ ਪੰਕਤੀ ਅੱਗੇ ਪਿੱਛੇ ਬੋਲ ਹੋ ਜਾਂਦੀ ਆ। ਆਪ ਸਾਧ ਸੰਗਤ ਸਤਿਗੁਰੂ ਬਖਸ਼ਣਹਾਰ ਪਿਤਾ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।